ਸਤਿ ਸ਼੍ਰੀ ਅਕਾਲ ਬਈ ਸਾਰੇ ਵੀਰਾਂ ਨੂੰ। ਉਮੀਦ ਹੈ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਅੱਜ ਬਾਈ ਆਪਾਂ ਤੁਹਾਨੂੰ ਪੱਖਾ ਬੰਦ ਕਰ ਦਈਏ ਪਹਿਲਾਂ, ਖੜਕਾ ਹੁੰਦਾ ਸੀਗਾ। ਤੇ ਅੱਜ ਤੁਹਾਨੂੰ ਬਹੁਤ ਵਧੀਆ ਚੀਜ਼ ਦੱਸਣ ਜਾ ਰਹੇ ਹਾਂਗੇ ਆਪਾਂ, ਤੁਹਾਡਾ ਬਹੁਤ ਜ਼ਿਆਦਾ ਫਾਇਦਾ ਹੋਊਗਾ ਉਹ ਚੀਜ਼ 'ਚ, ਠੀਕ ਆ। ਤੇ ਨਜਾਇਜ਼ ਹੀ ਫਾਇਦਾ ਹੋਊਗਾ। ਵੀਡੀਓ ਐਂਡ ਤੱਕ ਧਿਆਨ ਨਾਲ ਸੁਣਿਓ, ਤੁਹਾਡੀਆਂ ਬਹੁਤ ਜਾਣੀ ਕੰਮ ਦੀਆਂ ਗੱਲਾਂ ਨੇ ਇਹ ਵੀਡੀਓ ਦੇ ਵਿੱਚ, ਬਹੁਤ ਜ਼ਿਆਦਾ ਕੰਮ ਦੀਆਂ ਗੱਲਾਂ ਵੀਡੀਓ 'ਚ, ਜਿਹੜੀ ਵੀਡੀਓ ਆਪਾਂ ਬਣਾਉਣ ਜਾ ਰਹੇ ਹਾਂਗੇ, ਠੀਕ ਆ। ਬਹੁਤ ਜ਼ਿਆਦਾ ਕੰਮ ਦੀਆਂ ਗੱਲਾਂ। ਤੇ ਇੱਕ ਭਰਾ ਆਪਣੇ ਜਿਹੜੇ ਵੀ ਆਪਣੇ ਚੈਨਲ ਨੂੰ ਦੇਖਦੇ ਆ, ਸਬਸਕ੍ਰਾਈਬਰ ਜ਼ਰੂਰ ਕਰ ਲਓ ਆਪਣੇ ਚੈਨਲ ਨੂੰ, ਠੀਕ ਆ। ਲਾਈਕ ਕਮੈਂਟ ਕਰਿਆ ਕਰੋ ਬਾਈ। ਤੇ ਬਸ ਆ ਇੱਕ ਸਬਸਕ੍ਰਾਈਬਰ ਵਾਲੀ ਬੇਨਤੀ ਜ਼ਰੂਰ, ਕਿਉਂਕਿ ਆਪਾਂ ਬਹੁਤ ਕੰਮ ਦੀਆਂ ਗੱਲਾਂ ਤੇ ਕਬੂਤਰ ਵੀ ਜਿਹੜੇ ਆਪਾਂ ਸੇਲ ਲਈ ਪਾਉਣੇ ਹੁੰਦੇ ਆ, ਬੱਚੇ ਵੀ ਪਾਉਣੇ ਆ, ਸਭ ਚੀਜ਼ ਯਾਨੀ ਕਿ ਗਰੰਟੀ ਵਾਲੀ ਇੱਥੋਂ ਮਿਲਦੀ ਆ, ਹਨਾ ਬਾਈ। ਕੰਮ ਦੀ ਚੀਜ਼ ਇਹ ਆ, ਬਹੁਤ ਬੰਦੇ ਜਿਵੇਂ ਮੰਨ ਲਾ ਅੱਖਾਂ ਦੀ ਬਿਮਾਰੀ ਹੋ ਗਈ, ਬਿਮਾਰੀਆਂ ਤੋਂ ਤੁਹਾਨੂੰ ਦਵਾਈ ਦੱਸਣ ਜਾ ਰਿਹਾ, ਇੰਜੈਕਸ਼ਨ ਬਹੁਤ ਵਧੀਆ ਇੰਜੈਕਸ਼ਨ ਆ ਤੇ ਮੇਰੇ ਕੋਲ ਹੀ ਆ, ਤੁਹਾਨੂੰ ਦਿਖਾਵਾਂਗੇ ਤੇ ਰਿਜ਼ਲਟ ਵੀ ਆਇਆ, ਠੀਕ ਆ। ਜੇ ਕਬੂਤਰ ਦੀ ਅੱਖ ਦੁਖਦੀ ਹੋਵੇ, ਸੋਕਾ ਹੋਵੇ, ਆਂਡਿਆਂ ਤੋਂ ਵੀ ਰੁਕਿਆ ਹੋਵੇ ਕਬੂਤਰ ਯਾਰ ਮੰਨ ਲਓ, ਠੀਕ ਆ, ਕੋਈ ਵੀ ਦੁੱਖ ਤਕਲੀਫ ਬਿਮਾਰੀ ਹੋਵੇ ਕਬੂਤਰ ਨੂੰ, ਸਾਰੀਆਂ ਬਿਮਾਰੀਆਂ ਦਾ ਇਲਾਜ ਹੈ, ਠੀਕ ਆ। ਤੇ ਇਲਾਜ ਕੀ ਆ ਤੁਹਾਨੂੰ ਦਿਖਾਉਣਾ, ਟੀਕਾ ਦਿਖਾਉਣਾ ਤੁਹਾਨੂੰ ਕਿਹੜਾ ਹੈਗਾ ਉਹ। ਆਹ ਟੀਕਾ ਹੈਗਾ, ਸਿੱਪ 'ਚ ਲੱਗਦਾ ਟੀਕਾ ਇਹ, ਠੀਕ ਆ। ਆਹ ਇਹਦਾ ਨਾਂ ਹੈ, ਪੜ੍ਹ ਲਓ, ਠੀਕ ਆ। ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਚੀਜ਼ ਆ, ਇਹ ਅੱਧਾ ਲੀਟਰ ਤੇਰਾਂ ਚੌਦਾਂ ਸੌ ਦਾ ਆਉਂਦਾ ਹੈਗਾ। ਤੇ ਇਹ ਸ਼ੂਗਰ ਵਾਲੀ ਸਿਰਿੰਜ ਨਾਲ ਨਹੀਂ ਲੱਗਦਾ, ਇਹ ਵੀ ਤੁਹਾਨੂੰ ਦੱਸ ਦਈਏ, ਠੀਕ ਆ। ਲੱਗਦਾ ਹੈਗਾ ਇਹ ਆਪਣੀ ਜਿਹੜੀ ਬੰਦਿਆਂ ਵਾਲੀ ਆਮ ਆਪਾਂ ਬੰਦਿਆਂ ਦੇ ਜਿਹੜਾ ਟੀਕਾ ਲਾਉਂਦਾ ਉਹ ਟੀਕੇ ਨਾਲ ਲੱਗਦਾ। ਲਾਉਣਾ ਇਹ ਸਿੱਪ ਦੇ ਵਿੱਚ ਆਪਾਂ ਨੇ, ਠੀਕ ਆ, ਸਿੱਪ ਚ ਲਾਉਣਾ ਆਪਾਂ ਨੇ ਇਹ, ਠੀਕ ਆ। ਆਹ ਆਪਣੇ ਸਾਰੇ ਕਬੂਤਰਾਂ ਨੇ ਲਾਇਆ ਇਹ ਕਬੂਤਰ ਆਪਣੇ ਪੂਰੇ ਫਿੱਟ ਨੇ, ਤੰਦਰੁਸਤ ਨੇ। ਬੱਚੇ ਹੋਰ ਕੱਢ ਲਏ ਆਪਣੇ ਸਾਰੇ ਕਬੂਤਰਾਂ ਨੇ ਤਕਰੀਬਨ, ਬੱਚੇ ਇੱਧਰ ਵੀ ਕੱਢੇ ਜਾ ਰਹੇ ਨੇ, ਹਨਾ। ਤੇ ਟੀਕੇ ਦਾ ਰਿਜ਼ਲਟ ਬਹੁਤ ਵਧੀਆ ਬਾਈ, ਤੁਹਾਨੂੰ ਪਤਾ ਆਪਾਂ ਉਹੀ ਗੱਲ ਸ਼ੇਅਰ ਕਰਦੇ ਹੁੰਦੇ ਆ ਜਿਹਦਾ ਆਪਾਂ ਨੂੰ ਰਿਜ਼ਲਟ ਮਿਲਿਆ ਹੋਵੇ, ਹਨਾ। ਤੇ ਆਹ ਦਵਾਈ ਆ, ਇਹ ਟੀਕਾ ਲਿਆ ਕੇ ਫਰਿੱਜ 'ਚ ਰੱਖਣਾ, ਠੀਕ ਆ। ਖਰਾਬ ਵੀ ਨਹੀਂ ਹੁੰਦਾ, ਘੱਟੋ ਘੱਟ ਸਾਲ ਦੀ ਤਾਂ ਪੱਕੀ ਗਰੰਟੀ ਹੈ ਇਹਦੀ ਟੀਕੇ ਦੀ।
ਲਾਕਵਾ ਹੋਵੇ ਜਿਹਨੂੰ ਹੋਇਆ ਹੋਵੇ, ਰਾਣੀ ਖੇਤ ਜਿਹਨੂੰ ਕਹਿ ਦਿੰਦੇ ਆ, ਉਹ ਵੀ ਬਾਈ ਇਹਦੇ ਨਾਲ ਸਹੀ ਹੋ ਜਾਂਦਾ ਬਿਲਕੁਲ। ਅੱਖਾਂ ਖਰਾਬ ਹੋਣ, ਸੋਕਾ ਲੱਗਿਆ ਹੋਵੇ, ਇਹਦੇ ਵਿੱਚ ਨਾ ਬਾਈ ਵਿਟਾਮਿਨ ਬਹੁਤ ਜ਼ਿਆਦਾ ਨੇ ਆ ਟੀਕੇ 'ਚ, ਜਾਣੀ ਕਿ ਪਾਵਰਫੁੱਲ ਟੀਕਾ ਇਹ। ਇਹ 'ਚ ਪਾਵਰ ਬਹੁਤ ਜ਼ਿਆਦਾ, ਨਾਲ ਪਾਵਰ ਵੀ ਹੈ, ਬਿਮਾਰੀਆਂ ਨੂੰ ਵੀ ਉਹ ਕਰਦਾ, ਕੰਟਰੋਲ ਕਰਦਾ, ਅਤੇ ਇਹਦੇ ਵਿੱਚ ਪਾਵਰ ਵੀ ਬਹੁਤ ਜ਼ਿਆਦਾ ਹੈ ਟੀਕੇ ਦੇ ਵਿੱਚ। ਆਪਾਂ ਇਹਦੀ ਕੋਈ ਮਸ਼ਹੂਰੀ ਨਹੀਂ ਕਰਦੇ, ਕਿਤੇ ਕੋਈ ਬੰਦਾ ਸੋਚ ਲੇ ਵੀ ਮਸ਼ਹੂਰੀ ਕਰ ਰਿਹਾ ਚੀਜ਼ ਦੀ, ਆਪਾਂ ਮਸ਼ਹੂਰੀ ਨਹੀਂ ਕਰ ਰਹੇ। ਆਪਾਂ ਆਪ ਖੁਦ ਆਪਣੇ ਕਬੂਤਰਾਂ 'ਤੇ ਇਹ ਜਾਣੀ ਕਿ ਐਤਕੀ ਉਹ ਕਰਿਆ ਕਬੂਤਰ, ਇਹਦੇ ਨਾਲ ਕਬੂਤਰਾਂ ਦੀ ਉਡਾਣ ਵੀ ਬਹੁਤ ਜ਼ਿਆਦਾ ਵੱਧਦੀ ਆ। ਉੱਡਣ ਵਾਲੇ ਕਬੂਤਰਾਂ ਦੇ ਵੀ ਸੱਚ ਆਪਾਂ ਲਾ ਸਕਦੇ ਹਾਂ, ਤੁਹਾਨੂੰ ਇਹ ਦੱਸਦਾ ਗੱਲ ਮੈਂ, ਉੱਡਣ ਵਾਲੇ ਕਬੂਤਰਾਂ ਦੇ ਵੀ ਲਾ ਸਕਦੇ ਆ ਇਹਨਾਂ ਨੂੰ, ਠੀਕ ਆ। ਬਹੁਤ ਜ਼ਿਆਦਾ ਉਡਾਣ ਦਿੱਤੀ ਆ ਕਬੂਤਰਾਂ ਨੇ ਇਹ ਲਾ ਕੇ। ਆਹ ਠੀਕ ਹੈਗਾ, ਇਹ ਲਾ ਦਿਓ। ਅਤੇ ਵਿੱਚ ਜਿਵੇਂ ਬਹੁਤ ਬੰਦਿਆਂ ਦੇ ਬਾਈ ਕਮੈਂਟ ਆਇਆ ਜਾਂ ਫੋਨ ਆਇਆ ਹੈ ਨਾ, ਕਹਿ ਦਿੰਦੇ ਆ ਭਰਾ ਵੀ ਯਾਰ ਆਂਡਿਆਂ 'ਚੋਂ ਨਾ ਬੱਚੇ ਨਿਕਲਦੇ ਨਹੀਂ, ਵਿੱਚ ਹੀ ਮਰ ਜਾਂਦੇ ਆ। ਆਪਣੇ ਤਾਂ ਕੋਈ ਨਹੀਂ ਮਰਦੇ ਆ, ਦੇਖ ਲਾ ਨਿਕਲਿਆ ਆ, ਲੈ ਆਹ ਪਏ ਨੇ, ਇਹਦੇ ਥੱਲੇ ਵੀ ਮੈਨੂੰ ਲੱਗਦਾ ਦੋ ਨਹੀਂ ਕੱਢੇ ਪਏ ਆ, ਆਹ ਪਿਆ ਲੈ ਦੇਖ ਲਓ, ਸਾਰੇ ਇੱਕੋ ਜਿਹੇ ਬੱਚੇ ਕੱਢੇ ਹੋਏ ਆ ਨਾਲੇ। ਲੈ ਆਹ ਵੀ ਹੁਣੀ ਕੱਢੀ ਜਾਂਦੀ ਹੈਗੀ, ਇੱਕੇ ਨੇ ਅੱਜ ਤੜਕੇ ਇੱਕ ਹੱਥ ਨੇ ਕੱਢ ਲਿਆ, ਉਹ ਪਿਆ, ਆਹ ਪਿਆ, ਠੀਕ ਆ। ਖੁਰਾਕ ਵੀ ਜ਼ਰੂਰੀ ਆ, ਇਕੱਲੀ ਆਪਾਂ ਕਣਕ ਸਰ੍ਹੋਂ ਪਾ ਕੇ ਪਰਾਂ ਹੋ ਜਾਂਦੇ ਆ, ਠੀਕ ਆ। ਇਹਨਾਂ ਨੂੰ ਇਹਨਾਂ ਨੂੰ ਸਟਾਰਟਰ ਫੀਡ ਜਿਹੜੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਸਟਾਰਟਰ ਫੀਡ ਜ਼ਰੂਰ ਪਾਇਆ ਕਰੋ ਜੋੜਿਆਂ ਨੂੰ, ਠੀਕ ਆ। ਉਹਦੇ ਨਾਲ ਕੈਲਸ਼ੀਅਮ ਐਰਾ ਵਗੈਰਾ ਉਹਦੇ ਵਿੱਚ ਬਹੁਤ ਕੁਛ ਪਾਇਆ ਹੁੰਦਾ। ਕਬੂਤਰ ਦੀ ਜਦੋਂ ਜਾਨਵਰ ਦੀ ਆਪਦੀ ਘਾਟ ਪੂਰੀ ਹੋਊਗੀ ਤਾਂਹੀਓ ਉਹ ਹੋਊਗਾ ਅਤੇ ਬੱਚੇ ਤੰਦਰੁਸਤ ਪੈਦਾ ਹੋਣਗੇ, ਹੈ ਨਾ। ਇਹ ਚੀਜ਼ਾਂ ਧਿਆਨ ਰੱਖੋ ਅਤੇ ਕਬੂਤਰ ਬਾਈ ਤੁਹਾਡੇ ਫੁੱਲ ਤੰਦਰੁਸਤ ਰਹਿਣਗੇ, ਐਨ ਟਿਪ ਟੌਪ ਬਾਈ। ਬਾਕੀ ਆਪਣੇ ਚੈਨਲ ਨੂੰ ਜਿਹੜੇ ਭਰਾ ਦੇਖਦੇ ਆ, ਸਬਸਕ੍ਰਾਈਬਰ ਜ਼ਰੂਰ ਕਰ ਲਿਆ ਕਰੋ ਬਾਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।